ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ, ਕਿਉਂਕਿ ਬਣਾਉਣ ਵਾਲੇ ਨੂੰ ਵੀ ਵੀਡੀਓ ਤਾਂ ਹੀ ਸਵਾਦ ਆਉਂਦਾ ਜਦੋਂ ਦਰਸ਼ਕ ਦੇਖਦੇ ਨੇ ਜੀ। ਸੋ ਗੱਡੀ ਲੈ ਕੇ ਆਏ ਆ ਦੋਸਤੋ 2023 ਮਾਡਲ। ਇਸ ਤਰ੍ਹਾਂ ਦੀਆਂ ਕਾਰਾਂ ਨਾ ਬਹੁਤ ਘੱਟ ਆਉਂਦੀਆਂ ਨੇ ਜੀ, ਤੇ ਆਪਣੇ ਚੈਨਲ ਤੇ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲਦੀਆਂ ਨੇ ਚੰਗੀਆਂ ਕਾਰਾਂ ਪੰਜਾਬ ਨੰਬਰ ਦੀਆਂ। 2023 ਮਾਡਲ ਸਵਿਫਟ ਤੇ ਬਿਲਕੁਲ ਹੀ ਜੈਨੂਅਨ ਏਜੰਸੀ ਪੀਸ। ਜੇ ਕਿਤੇ ਮਾੜਾ ਮੋਟੀ ਝਰੀਟ ਹੈਗੀ ਹੈ, ਉਹ ਵੀ ਤੁਹਾਨੂੰ ਬਰੀਕੀ ਚ ਦਿਖਾਵਾਂਗੇ, ਉਵੇਂ ਹੀ ਪਈ ਹੈ। ZXI ਹੈ ਜੀ, 2023 ਮਾਡਲ ਹੈ, ਬਿਲਕੁਲ ਨਵੀਂ ਕਾਰ ਪਈ ਹੈ, ਜਿਵੇਂ ਏਜੰਸੀ ਚੋਂ ਅੱਜ ਕਢਾ ਕੇ ਲਿਆਂਦੀ ਹੋਵੇ। ਅਲਾਏ ਟਾਇਰ ਐਕਸਟਰਾ ਸੋਹਣੇ ਲੱਗੇ ਹੋਏ ਨੇ ਜੀ। ਤੇ ਜੇ ਕੋਈ ਮਾੜਾ ਮੋਟਾ ਬੰਪਰ ਤੇ ਸਕ੍ਰੈਚ, ਜਿਵੇਂ ਆਹ ਦੇਖੋ ਜੀ, ਬਿਲਕੁਲ ਬਰੀਕੀ ਨਾਲ ਤੁਹਾਨੂੰ ਵੀਡੀਓ ਦਿਖਾ ਦੂੰਗਾ ਮੈਂ। ਤੇ ਜਿਹੜਾ ਕੋਈ ਮਾੜਾ ਮੋਟਾ ਸਕ੍ਰੈਚ ਹੈਗਾ ਕਾਰ ਦੇ, ਉਹ ਬਿਲਕੁਲ ਉਵੇਂ ਹੀ ਦਿਖਦਾ। ਦੇਖੋ ਜੀ, ਬੰਪਰ ਤੇ ਕਿਨਾਰੀ ਤੇ ਸਕ੍ਰੈਚ ਹੈ। ਹਾਂਜੀ, ਮਾੜਾ ਮੋਟਾ ਜਿਹੜਾ ਕਿਤੇ ਹੈਗਾ ਹਲਕਾ ਫੁਲਕਾ, ਉਹ ਉਵੇਂ ਹੀ ਹੈ ਜੀ। ਆਹ ਸਾਈਡ ਤੇ ਇੱਕ ਸਕ੍ਰੈਚ ਇਹ ਵੀ ਹੈ ਜੀ, ਹਨਾ। ਸੋ ਬਿਲਕੁਲ ਨਵੀਂ ਨਕੋਰ ਏਜੰਸੀ ਪੀਸ ZXI 2023 model. Demand ਹੈਗੀ ਹੈ ਜੀ 6,95,000 ਰੁਪਈਆ, ਤੇ ਮੌਕੇ ਤੇ ਹੋ ਜਾਊਗਾ ਦੋਸਤੋ ਮਾਣ ਤਾਣ, ਕਮਿਸ਼ਨ ਬੇਸ ਤੇ ਰਹੂਗੀ ਡੀਲ। ਤੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ, ਕਿਸੇ ਵੀਰ ਨੇ ਲੋਨ ਕਰਾਉਣਾ ਹੈ, ਠੀਕ ਹੈ ਜੀ, ਤਾਂ ਲੋਨ ਵੀ ਹੋ ਜੂਗੀ। ਅੰਦਰੋਂ ਵੀ ਕਾਰ ਬਿਲਕੁਲ ਹੀ ਸ਼ੋਰੂਮ ਪੀਸ ਪਈ ਹੈ। ਤੇ ਲਓ ਜੀ, ਕਲਾਈਮੇਟ AC feature ਬਹੁਤ ਸੋਹਣੇ ਰਹਿੰਦੇ ਨੇ, ਔਰ ਸਟੀਅਰਿੰਗ ਕੰਟਰੋਲ ਵਗੈਰਾ, ਏਅਰ ਬੈਗ, ABS, 7D matting ਦੇ ਨਾਲ, ਤੇ ਡੀਫੋਗਰ ਵਗੈਰਾ, ਡਿੱਗੀ ਵਾਈਪਰ, ਸਟਿੱਪਣੀ ਇਹਦੀ ਅਨਲੌਕ ਨਹੀਂ ਹੈਗੀ ਕਾਰ। ਪੁਸ਼ ਬਟਨ ਹੈ ਜੀ, ਦੋਨੋਂ ਚਾਬੀਆਂ ਨੇ ਗੱਡੀ ਦੀਆਂ। ਤੇ ਤੁਹਾਨੂੰ ਦਿਖਾਉਂਦੇ ਆ ਬਰੀਕੀ ਨਾਲ, ਸਾਰੀ ਡਿਟੇਲ ਦੇਵਾਂਗੇ ਗੱਡੀ ਦੀ। ਦੇਖੋ ਜੀ, ਡਿੱਗੀ ਖੋਲ ਕੇ ਬਿਲਕੁਲ ਹੀ ਨਵੀਂ ਪਈ ਆ ਜੀ। ਦੇਖੋ ਫਰਸ਼ ਵੀ ਦੇਖੋ ਦੋਸਤੋ, ਆ ਲਓ ਜੀ, ਸਟਿੱਪਣੀ ਅਨਯੂਜ਼ਡ ਹੈ ਜੀ। ਤੇ ਜੈਕ ਰਾਡ ਪਾਨਾ ਵਿੱਚ ਜਿੱਥੇ ਕੰਪਨੀ ਰੱਖ ਕੇ ਭੇਜਦੀ ਹੈ, ਬਿਲਕੁਲ ਹੀ ਉਵੇਂ ਪਿਆ। ਤੇ ਜੇ ਤੁਸੀਂ ਕਾਰ ਲੈਣਾ ਚਾਹੁੰਦੇ ਹੋ ਦੋਸਤੋ, Bhullar Motors Sangrur ਦੇ ਉੱਤੇ ਕਾਲ ਕਰੋ ਜੀ, ਸਕਰੀਨ ਤੇ ਨੰਬਰ ਚੱਲ ਰਿਹਾ। ਤੇ ਕੀਲੈਸ ਐਂਟਰੀ, ਪੁਸ਼ ਬਟਨ ਸਟਾਰਟ ਜੀ, ਸਾਰੇ ਫੀਚਰ, ਤੇ ਬਿਲਕੁਲ ਨਵੀਂ ਪਈ ਹੈ ਜੀ ਕਾਰ, ਕੁਛ ਨਹੀਂ ਕਰਾਉਣਾ, ਸੈਲਫ ਮਾਰਨੀ ਹੈ ਤੇ ਪੁਸ਼ ਕਰਨਾ ਹੈ ਜੀ, ਤੇ ਗੱਡੀ ਸਟਾਰਟ।
ਗੱਡੀ ਲੈਣਾ ਚਾਹੁੰਦੇ ਦੋਸਤੋ, 6,95,000 ਰੁਪਈਆ ਗੱਡੀ ਦਾ ਰੇਟ ਹੈ। ਇਸ ਤਰ੍ਹਾਂ ਦੀਆਂ ਕਾਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਏਜੰਸੀ 'ਚ ਜਾਂਦੇ ਬੰਦੇ ਦਾ ਵੀ ਰੁੱਖ ਬਦਲ ਸਕਦੀਆਂ ਨੇ ਇਹ ਕਾਰਾਂ। ਏਜੰਸੀ ਦੇ ਵਿੱਚ ਬੰਦਾ VXI ਲੈਣ ਜਾ ਰਿਹਾ ਨਾ, ਤਾਂ ਬਾਹਰੋਂ ਤੁਹਾਨੂੰ ZXI ਦੇ ਦਾਂਗੇ। ਠੀਕ ਹੈ ਜੀ। ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, ਸੰਪਰਕ ਕਰੋ। ਧੰਨਵਾਦ ਜੀ। ZXI ਦੇ ਦੇਵਾਂਗੇ LXI ਦੇ ਮੁੱਲ ਦੇ ਵਿੱਚ। ਠੀਕ ਹੈ ਜੀ। 50-55 ਹਜ਼ਾਰ ਚੱਲੀ ਆ, ਬਿਲਕੁਲ ਨਵੀਂ। ਲੋਨ ਕਰਾਉਣਾ ਚਾਹੁੰਦੇ ਹੋ, ਲੋਨ ਹੋ ਜਾਊਗਾ। ਤੇ ਇਸ ਤਰ੍ਹਾਂ ਦੀਆਂ ਕਾਰਾਂ ਲੈਣ ਲਈ ਸੰਪਰਕ ਕਰੋ। ਧੰਨਵਾਦ ਜੀ।